ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਇਹ ਵੀਡੀਓ ਉਹਨਾਂ ਕਿਸਾਨ ਵੀਰਾਂ ਲਈ ਹੈ ਜੋ ਗੰਨਾ ਬੀਜਣਾ ਚਾਹੁੰਦੇ ਨੇ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਗੰਨਾ ਕਦੋਂ ਬੀਜਿਆ ਜਾਂਦਾ ਹੈ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਿਸਾਨ ਵੀਰੋ, ਗੰਨਾ ਲਾਉਣ ਦਾ ਬਹੁਤ ਫਾਇਦਾ ਹੈ। ਇਸ ਨੂੰ ਆਪਾਂ ਕਈ ਕੰਮਾਂ ਲਈ ਵਰਤ ਸਕਦੇ ਹਾਂ, ਜਿਵੇਂ ਕਿ ਗੰਨਾ ਮਿੱਲ ਨੂੰ ਵੇਚ ਕੇ ਆਪਾਂ ਦੂਜੀਆਂ ਫਸਲਾਂ ਤੋਂ ਵੱਧ ਆਮਦਨ ਲੈ ਸਕਦੇ ਹਾਂ। ਕਿਸਾਨ ਵੀਰੋ, ਗੰਨੇ ਦਾ ਗੁੜ ਬਣਾ ਕੇ ਵੇਚ ਸਕਦੇ ਹਾਂ ਜਾਂ ਗੰਨੇ ਦਾ ਜੂਸ ਕੱਢ ਕੇ ਵੇਚ ਸਕਦੇ ਹਾਂ। ਜੂਸ ਕੱਢਣ ਵਾਲੇ ਨੂੰ ਵੀ ਗੰਨਾ ਵੇਚ ਕੇ ਆਪਾਂ ਇਸ ਤੋਂ ਕਾਫੀ ਆਮਦਨ ਲੈ ਸਕਦੇ ਹਾਂ। ਕਿਸਾਨ ਵੀਰੋ, ਜੇਕਰ ਵੱਡੇ ਲੈਵਲ 'ਤੇ ਗੰਨਾ ਬੀਜਣਾ ਚਾਹੁੰਦੇ ਹਾਂ ਤਾਂ ਆਪਾਂ ਮਿੱਲ ਨੂੰ ਗੰਨਾ ਵੇਚ ਸਕਦੇ ਹਾਂ। ਜਿਵੇਂ ਕਿ ਆਪਣੇ ਕੋਲ ਜ਼ਮੀਨ ਜ਼ਿਆਦਾ ਹੈ ਤਾਂ ਆਪਾਂ 10, 15, 50 ਕਿੱਲੇ ਗੰਨਾ ਲਾਉਣਾ ਆ ਤਾਂ ਆਪਾਂ ਮਿੱਲ ਨੂੰ ਗੰਨਾ ਵੇਚ ਕੇ ਆਪਣੀ ਆਮਦਨ ਵਧਾ ਸਕਦੇ ਹਾਂ। ਜੇਕਰ ਆਪਾਂ ਦਰਮਿਆਨੇ ਕਿਸਾਨ ਆ ਤਾਂ ਆਪਾਂ ਗੰਨੇ ਤੋਂ ਗੁੜ ਬਣਾ ਕੇ ਵੀ ਆਪਣੀ ਆਮਦਨ ਵਧਾ ਸਕਦੇ ਹਾਂ। ਜੇਕਰ ਆਪਾਂ ਬਿਲਕੁਲ ਛੋਟੇ ਕਿਸਾਨ ਆ, ਆਪਣੇ ਕੋਲ ਕਿੱਲਾ ਡੇਢ ਕਿੱਲਾ ਜ਼ਮੀਨ ਹੈ, ਤਾਂ ਫਿਰ ਆਪਾਂ ਗੰਨਾ ਬੀਜ ਕੇ ਉਸ ਦਾ ਜੂਸ ਕੱਢ ਕੇ ਵੇਚ ਕੇ ਕਾਫੀ ਆਮਦਨ ਲੈ ਸਕਦੇ ਹਾਂ। ਕਿਸਾਨ ਵੀਰੋ, ਗੰਨਾ ਬੀਜਣ ਤੋਂ ਪਹਿਲਾਂ ਆਪਾਂ ਨੂੰ ਇਹ ਫੈਸਲਾ ਕਰਨਾ ਪੈਣਾ ਹੈ ਕਿ ਆਪਾਂ ਕਿਸ ਮਕਸਦ ਲਈ ਗੰਨਾ ਬੀਜਣਾ ਹੈ। ਜੇਕਰ ਮਿੱਲ ਨੂੰ ਦੇਣਾ ਹੈ ਤਾਂ ਹੋਰ ਵੈਰਾਈਟੀ ਲੱਗਦੀ ਏ, ਉਹ ਮਿੱਲ ਵਾਲੇ ਕਿਸਾਨਾਂ ਨੂੰ ਬੀਜ ਦਿੰਦੇ ਨੇ ਜਿਹੜੀ ਵੈਰਾਈਟੀ ਉਹਨਾਂ ਨੇ ਲੈਣੀ ਹੁੰਦੀ ਹੈ। ਗੁੜ ਵਾਸਤੇ ਵੈਰਾਈਟੀ ਹੋਰ ਹੁੰਦੀ ਏ ਅਤੇ ਜੂਸ ਵਾਸਤੇ ਹੋਰ। ਇਸ ਲਈ ਜਿਸ ਵੀ ਕੰਮ ਵਾਸਤੇ ਗੰਨੇ ਨੂੰ ਵਰਤਣਾ ਹੈ, ਉਸੇ ਹਿਸਾਬ ਨਾਲ ਆਪਾਂ ਨੂੰ ਇਸ ਦੀ ਵੈਰਾਈਟੀ ਲਾਉਣੀ ਪਵੇਗੀ। ਕਿਸਾਨ ਵੀਰੋ, ਗੰਨਾ ਸਾਲ ਵਿੱਚ ਦੋ ਵਾਰ ਬੀਜਿਆ ਜਾਂਦਾ ਹੈ। ਪਹਿਲਾਂ ਇਹ ਅਗਸਤ, ਸਤੰਬਰ ਅਤੇ ਅਕਤੂਬਰ 'ਚ ਬੀਜਿਆ ਜਾਂਦਾ ਹੈ, ਠੰਡ ਤੋਂ ਪਹਿਲਾਂ ਪਹਿਲਾਂ। ਉਸ ਤੋਂ ਬਾਅਦ ਇਹ ਠੰਡ ਖਤਮ ਹੋਣ ਵੇਲੇ ਬੀਜਿਆ ਜਾਂਦਾ ਹੈ, ਫਰਵਰੀ ਮਾਰਚ ਵਿੱਚ ਇਹਦਾ ਸਹੀ ਟਾਈਮ ਹੁੰਦਾ ਹੈ। ਕਈ ਕਿਸਾਨ ਵੀਰ ਗੰਨੇ ਨੂੰ ਕਣਕ ਦੀ ਕਟਾਈ ਤੋਂ ਬਾਅਦ ਅਖੀਰ ਅਪ੍ਰੈਲ ਜਾਂ ਮਈ ਦੇ ਸ਼ੁਰੂ ਵਿੱਚ ਬੀਜਦੇ ਨੇ, ਕਿਉਂਕਿ ਉਹਨਾਂ ਕੋਲ ਹੋਰ ਜਗ੍ਹਾ ਨਹੀਂ ਹੁੰਦੀ। ਪਰ ਕਣਕ ਦੇ ਕਟਾਈ ਤੋਂ ਬਾਅਦ ਗੰਨਾ ਪਛੇਤਾ ਹੋਣ ਦੇ ਕਾਰਨ ਜਾਂ ਜ਼ਿਆਦਾ ਗਰਮੀ ਹੁੰਦੀ ਹੈ, ਉਸ ਦੀ ਪੈਦਾਵਾਰ ਜਿਹੜੀ ਉਹ ਘੱਟ ਜਾਂਦੀ ਹੈ। ਇਸ ਲਈ ਇਸ ਨੂੰ ਸਹੀ ਟਾਈਮ ਭਾਵ ਫਰਵਰੀ ਮਾਰਚ ਵਿੱਚ ਹੀ ਬੀਜ ਲੈਣਾ ਚਾਹੀਦਾ। ਜੇਕਰ ਫਰਵਰੀ ਮਾਰਚ ਵਿੱਚ ਤੁਹਾਡੇ ਕੋਲ ਜ਼ਮੀਨ ਖਾਲੀ ਨਹੀਂ ਗੰਨਾ ਬੀਜਣ ਵਾਸਤੇ, ਤਾਂ ਤੁਸੀਂ ਕਣਕ ਕੱਟ ਕੇ ਹੀ ਗੰਨਾ ਲਾਉਣਾ ਹੈ, ਤਾਂ ਫਿਰ ਇੱਕ ਹੋਰ ਢੰਗ ਹੈ। ਉਹ ਕਿਹੜਾ? ਤੁਸੀਂ ਗੰਨੇ ਦੀ ਪਨੀਰੀ ਬੀਜ ਸਕਦੇ ਹੋ। ਤੁਸੀਂ 15 ਮਾਰਚ ਤੋਂ 25 ਮਾਰਚ ਦੇ ਵਿੱਚ ਗੰਨੇ ਦੀ ਪਨੀਰੀ ਬੀਜ ਦਿਓ। ਇਹ ਲਗਭਗ 1.5 ਮਹੀਨੇ ਵਿੱਚ ਤਿਆਰ ਹੋ ਜਾਵੇਗੀ ਅਤੇ ਕਣਕ ਕੱਟ ਕੇ ਜ਼ਮੀਨ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਇਸ ਪਨੀਰੀ ਨੂੰ ਤੁਸੀਂ ਲਗਾ ਕੇ ਗੰਨੇ ਤੋਂ ਪੂਰੀ ਪੈਦਾਵਾਰ ਲੈ ਸਕਦੇ ਹੋ। ਪਨੀਰੀ ਕਿਵੇਂ ਬੀਜਣੀ ਹੈ? ਕਿਸਾਨ ਵੀਰੋ, ਤੁਸੀਂ ਬਾਜ਼ਾਰ ਵਿੱਚੋਂ ਡਿਸਪੋਜ਼ਲ ਗਲਾਸ ਲੈ ਲਓ। ਉਹਨਾਂ ਦੇ ਹੇਠਲੇ ਪਾਸੇ 2-3 ਛੇਕ ਕਰ ਲਓ ਕਿਸੇ ਕਿੱਲ ਜਾਂ ਸਰੀਏ ਆਦਿ ਨਾਲ। ਉਹਨਾਂ ਗਲਾਸਾਂ ਵਿੱਚ ਤੁਸੀਂ ਚੌਥਾ ਹਿੱਸਾ ਗਲੀ ਸੜੀ ਰੂੜੀ ਜਾਂ ਗੰਡੋਇਆਂ ਦੀ ਖਾਦ ਪਾ ਲਵੋ ਅਤੇ 3 ਹਿੱਸੇ ਉਸ ਵਿੱਚ ਵਾਹਣ ਦੀ ਮਿੱਟੀ ਪਾ ਲਵੋ। ਚੰਗੀ ਤਰ੍ਹਾਂ ਰਲਾ ਕੇ ਅੱਧਾ ਕੱਪ ਪਹਿਲਾਂ ਇਸ ਮਿਸ਼ਰਣ ਦਾ ਭਰ ਲਵੋ। ਫਿਰ ਗੰਨੇ ਦੀ ਇੱਕ ਹੀ ਅੱਖ ਵਾਲੀ ਪੋਰੀ ਉਸ ਵਿੱਚ ਰੱਖ ਕੇ ਉੱਪਰ ਫਿਰ ਥੋੜ੍ਹੀ ਮਿੱਟੀ ਪਾ ਦਿਓ, ਜਿਹੜੀ ਤੁਸੀਂ ਗੰਡੋਇਆਂ ਦੀ ਖਾਦ ਪਾ ਕੇ ਰਲਾ ਕੇ ਬਣਾਈ ਹੈ, ਉਹ ਮਿਸ਼ਰਣ ਥੋੜ੍ਹਾ ਉੱਪਰ ਪਾ ਦਿਓ ਤਾਂ ਕਿ ਜਿਹੜੀ ਤੁਹਾਡੀ ਗੰਨੇ ਦੀ ਪੋਰੀ ਉਹ ਕੱਜੀ ਜਾਵੇ। ਫਿਰ ਉਸ ਉੱਪਰ ਪਾਣੀ ਦਾ ਛਿੜਕਾਅ ਕਰਨਾ ਹੈ। ਇਹ ਹਰ ਵੇਲੇ ਨਮੀ ਜਿਹੜੀ ਉਹ ਬਰਕਰਾਰ ਰੱਖਣੀ ਹੈ। 1-1.5 ਮਹੀਨੇ ਵਿੱਚ ਇਹ ਗੰਨੇ ਦੀ ਪਨੀਰੀ ਖੇਤ ਵਿੱਚ ਲਾਉਣ ਲਈ ਤਿਆਰ ਹੋ ਜਾਵੇਗੀ। ਕਿਸਾਨ ਵੀਰੋ, ਪਨੀਰੀ ਤਿਆਰ ਕਰਨ ਲਈ ਆਪਾਂ ਨੂੰ ਗੰਨੇ ਦੇ ਇੱਕ ਅੱਖ ਵਾਲੀ ਪੋਰੀ ਹੀ ਕੱਟਣੀ ਪਵੇਗੀ ਅਤੇ ਉਸ ਦਾ ਸਾਈਜ਼ ਵੀ ਜੋ ਆਪਾਂ ਡਿਸਪੋਜ਼ਲ ਗਲਾਸ ਲਿਆ ਉਹਦੇ ਹਿਸਾਬ ਨਾਲ ਹੀ ਬਣਾਉਣਾ ਪਵੇਗਾ। ਇਸ ਨੂੰ ਕੱਟਣ ਲਈ ਬਾਜ਼ਾਰ ਵਿੱਚੋਂ ਵੱਡ ਕਟਰ ਮਿਲਦੇ ਹਨ, ਉਸ ਦੀ ਮਦਦ ਨਾਲ ਆਪਾਂ ਗੰਨੇ ਦੀ ਇੱਕ ਅੱਖ ਵਾਲੀ ਪੋਰੀ ਕੱਟ ਸਕਦੇ ਹਾਂ। ਬੀਜ ਨੂੰ ਬੀਜਣ ਤੋਂ ਪਹਿਲਾਂ ਬਵਿਸਟਨ 1 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਮਿਸ਼ਰਣ ਬਣਾ ਕੇ ਉਸ ਵਿੱਚ 10 ਤੋਂ 20 ਮਿੰਟ ਡੁਬੋ ਕੇ ਗੰਨੇ ਨੂੰ ਸੋਧ ਲੈਣਾ ਜ਼ਰੂਰੀ ਹੈ। ਜੇਕਰ ਤੁਸੀਂ ਗੰਨੇ ਦੀ ਪਨੀਰੀ ਬਾਰੇ ਪੂਰੀ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਜਲਦੀ ਮੈਂ ਗੰਨੇ ਦੀ ਪਨੀਰੀ ਬਾਰੇ ਜਾਣਕਾਰੀ ਦੀ ਵੀਡੀਓ ਬਣਾਵਾਂਗਾ, ਦੇਖ ਲੈਣਾ। ਕਿਸਾਨ ਵੀਰੋ, ਗੰਨਾ ਇੱਕ ਬਹੁਤ ਆਮਦਨ ਵਾਲੀ ਫਸਲ ਹੈ। ਜੇਕਰ ਆਪਾਂ ਇਸ ਤੋਂ ਗੁੜ ਵੀ ਬਣਾਈਏ ਤਾਂ ਬਹੁਤ ਫਾਇਦਾ ਹੈ। ਗੁੜ ਤਾਂ ਸਿਹਤ ਵਾਸਤੇ ਬਹੁਤ ਲਾਭਦਾਇਕ ਹੈ। ਖੰਡ ਦੀ ਥਾਂ 'ਤੇ ਆਪਾਂ ਗੁੜ ਨੂੰ ਵਰਤ ਕੇ ਕਈ ਬਿਮਾਰੀਆਂ ਤੋਂ ਬਚ ਸਕਦੇ ਹਾਂ। ਮੈਂ ਕਿਸਾਨ ਵੀਰਾਂ ਨੂੰ ਇਹ ਸਲਾਹ ਦੇਣਾ ਚਾਹੁੰਦਾ ਕਿ ਜਿਸ ਵੀ ਵੀਰ ਕੋਲ ਜ਼ਮੀਨ ਹੈ, ਉਸ ਨੂੰ 5 ਮਰਲੇ ਕਮਾਦ ਤਾਂ ਜ਼ਰੂਰ ਬੀਜਣਾ ਚਾਹੀਦਾ। 5 ਮਰਲੇ ਗੰਨਾ ਬਿਨਾਂ ਰੇਹ ਸਪਰੇਅ ਦੇ ਪੈਦਾ ਕਰੋ ਅਤੇ ਉਸ ਦਾ ਗੁੜ ਬਣਾ ਕੇ ਆਪਣੇ ਘਰ ਦੀਆਂ ਚਾਹ ਅਤੇ ਖਾਣ ਪੀਣ ਦੀਆਂ ਲੋੜਾਂ ਨੂੰ ਪੂਰਾ ਕਰੋ।
ਅਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹੋ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜਲਦੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।